ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya ਮਾਲਿਆ ਵੱਲੋਂ। ਸੋ ਲੋ ਜੀ, 2025 ਦੀ ਸਭ ਤੋਂ ਨਵੀਂ ਕਲੈਕਸ਼ਨ ਲੈ ਕੇ ਆਇਆ, ਮਤਲਬ ਕਿ ਇਸ ਸਾਲ ਦੀ ਨਵੀਂ ਕਲੈਕਸ਼ਨ ਆਈ ਹੈ ਵਿੰਟਰ ਦੀ। ਸੋ ਵਿੰਟਰ ਦੀ ਪਹਿਲੀ ਵੀਡੀਓ ਆਪਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਦਿਖਾਵਾਂਗੇ ਸ਼ੋਲ ਨਾਲ। 750 ਰੁਪਏ ਰੇਟ ਰਹੇਗਾ, ਫਲੈਟ ਰੇਟ 750 ਰੁਪਏ। ਡਿਜ਼ਾਈਨ ਇੱਕ ਤੋਂ ਇੱਕ ਆਏ ਆ, ਕੱਲਾ ਕੱਲਾ ਮੈਂ ਡਿਜ਼ਾਈਨ ਦਿਖਾਊਂਗਾ ਓਪਨ ਕਰਕੇ। ਨਾਲ ਸ਼ਰਟ ਦੇ ਨਾਲ ਸਲਵਾਰ ਦੇ ਨਾਲ ਸ਼ੋਲ, ਸ਼ੋਲ ਵੀ ਨਾਲ ਹੋਊਗਾ। ਸੋ ਡਿਜ਼ਾਈਨ ਇੱਕ ਤੋਂ ਇੱਕ। ਪਹਿਲਾ ਡਿਜ਼ਾਈਨ ਚੈੱਕ ਕਰ ਲਓ ਜੀ, ਸ਼ੋਲ ਨਾਲ ਆ ਰਿਹਾ, ਬੜਾ ਸੋਹਣਾ ਡਿਜ਼ਾਈਨ। ਸੋ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। 750 ਦੀ ਰੇਂਜ ਵਿੱਚ ਸਭ ਤੋਂ ਸੋਹਣੇ wintercollection ਲੈ ਕੇ ਆਇਆ, ਪਸ਼ਮੀਨੇ ਦੇ ਸੂਟ ਲੈ ਕੇ ਆਇਆ ਸ਼ੋਲ ਨਾਲ। ਆਹ ਚੈੱਕ ਕਰੋ ਜੀ। ਸੋ ਵੂਲਨ ਦੀ ਕਲੈਕਸ਼ਨ ਆਈ ਹੈ। ਸੋ ਬੜੇ ਪਿਆਰੇ ਡਿਜ਼ਾਈਨ ਆਏ ਆ। ਆਹ ਆ ਰਹੀ ਹੈ ਸ਼ਰਟ, ਪੂਰੀ 2.5 ਮੀਟਰ ਦੀ ਸ਼ਰਟ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਸੋ ਬਾਹਰ ਅੰਦਰ ਪਾਓ, ਜਿਵੇਂ ਮਰਜ਼ੀ ਰੂਟੀਨ ਚ ਪਾਓ, ਨਾਲ ਸ਼ੋਲ ਹੈ। ਹੁਣ ਤੁਹਾਨੂੰ ਪਤਾ ਵਿੰਟਰ ਸ਼ੁਰੂ ਹੋਣ ਜਾ ਰਿਹਾ, ਸੋ ਵਿੰਟਰ ਦੀ ਰਿਕੁਆਇਰਮੈਂਟ ਹਰ ਕਿਸੇ ਨੂੰ ਆ ਕਿ ਭਾਜੀ ਸਾਨੂੰ ਸੂਟ ਚਾਹੀਦੇ ਆ ਵਿੰਟਰ ਵਾਸਤੇ, ਅਸੀਂ ਸਟਿਚ ਕਰਵਾਉਣੇ ਆ। ਹੁਣ ਥੋੜੇ ਟਾਈਮ ਤੱਕ ਵੀ ਮੌਸਮ ਚੇਂਜ ਹੋ ਗਿਆ ਪ੍ਰੋਪਰ ਐਨ, ਬਸ ਥੋੜੇ ਟਾਈਮ ਤੱਕ ਹੁਣ ਠੰਡ ਪੈ ਹੀ ਜਾਣੀ ਹੈ। ਤੇ ਆਹ ਆ ਰਹੀ ਹੈ ਇਸ ਦੀ ਬਾਟਮ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, 2025 ਦੀ ਨਵੀਂ ਕਲੈਕਸ਼ਨ ਲੈ ਕੇ ਆਇਆ ਮੈਂ ਵਿੰਟਰ ਦੀ। ਸੋ ਇਸ ਤੋਂ ਬਾਅਦ ਆਪਾਂ ਰਾਮਟੈਕਸ ਦੀ ਵੀਡੀਓ ਵੀ ਲੈ ਕੇ ਆਵਾਂਗੇ ਜਲਦੀ, ਇੱਕ ਦੋ ਦਿਨ ਦੇ ਵਿੱਚ ਆ ਜੂਗੀ, ਸ਼ਾਇਦ ਕੱਲ ਨੂੰ ਵੀ ਆ ਜਾਏ ਜਾਂ ਪਰਸੋਂ ਨੂੰ ਆ ਜਾਏ। ਰਾਮਟੈਕਸ ਦਾ ਸਟਾਕ ਵੀ ਆਊਗਾ। ਸੋ ਇਹ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਇਆ ਮੈਂ। ਸੋ ਬੜੇ ਪਿਆਰੇ ਪਿਆਰੇ ਸੂਟ ਆਏ ਆ। ਸੋ 750 ਰੁਪਏ ਰੇਟ ਰਹੂਗਾ ਜੀ, ਫਲੈਟ ਰੇਟ 750 ਰੁਪਏ, ਬੜੇ ਪਿਆਰੇ ਸੂਟ। ਬੰਟੀ ਉਰੇ ਆ, ਬੰਟੀ। ਆਓ ਜੀ, ਇਹਦਾ ਕਲਰ ਚੈੱਕ ਕਰ ਲਓ। ਇੱਕ ਕਲਰ ਆ ਰਿਹਾ ਇਸ ਦੇ ਵਿੱਚ ਆਹ ਵਾਲਾ। ਮੈਂ ਤੁਹਾਨੂੰ ਸਾਰੇ ਰੰਗ ਓਪਨ ਕਰਕੇ ਦਿਖਾ ਦੂੰਗਾ। 750 ਰੁਪਏ ਫਲੈਟ ਰੇਟ ਰਹੇਗਾ। ਸੋ ਬੜੇ ਪਿਆਰੇ ਡਿਜ਼ਾਈਨ, ਬੜੇ ਪਿਆਰੇ ਕਲਰ। ਸੋ ਪ੍ਰਿੰਟਿੰਗ ਬਹੁਤ ਜ਼ਬਰਦਸਤ ਹੈ। ਆ ਦੇਖੋ, ਨੈਕ ਤੇ ਵੀ ਪ੍ਰਿੰਟਿੰਗ ਦਿੱਤੀ ਹੋਈ ਹੈ ਇਹਦੀ। ਸੋ 750 ਰੁਪਏ। ਸੋ ਜ਼ਿਆਦਾਤਰ ਮੈਂ ਵੈਰਾਈਟੀ ਜਿੰਨੀ ਵੀ ਪਾ ਰਿਹਾ, ਪਾਰਟੀ ਵੇਅਰ ਸੂਟ ਵੀ ਪਾ ਰਿਹਾ, ਹਰ ਤਰ੍ਹਾਂ ਦੀ ਵੈਰਾਈਟੀ ਪਾ ਰਿਹਾ। ਲੋ ਜੀ, ਇਹ wintercollection ਆਈ ਹੈ 750 ਦੇ ਰੇਂਜ ਦੇ, ਸ਼ਾਲ ਵੀ ਨਾਲ ਹੈ, ਪ੍ਰੀਮੀਅਮ ਕੁਆਲਿਟੀ ਰਹੇਗੀ, ਕੋਈ ਬੂਰ ਵਗੈਰਾ ਨਹੀਂ ਆਉਂਦਾ। ਸੋ ਕੁਆਲਿਟੀ ਅੱਛੀ ਹੈ। ਆਹ ਚੈੱਕ ਕਰੋ, ਇਸ ਦਾ ਤੀਸਰਾ ਰੰਗ ਆ ਰਿਹਾ ਜੀ ਆਹ ਵਾਲਾ। ਤੁਸੀਂ ਪ੍ਰਿੰਟਿੰਗ ਦੇਖੋ, ਕਲਰ ਦੇਖੋ, ਸਪੈਸ਼ਲ ਵੂਲਨ ਦੀ ਕਲੈਕਸ਼ਨ ਹੈ। ਸੋ ਬੜੀ ਪਿਆਰੀ ਆਈਟਮ ਹੈ, ਡੇਲੀ ਰੂਟੀਨ 'ਚ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਲਓ। 750 ਰੁਪਏ ਪ੍ਰਾਈਸ ਰਹੇਗਾ, ਪ੍ਰੀਮੀਅਮ ਕੁਆਲਿਟੀ ਹੈ। ਆ ਲਓ, ਇੱਕ ਕਲਰ ਆਊਗਾ ਇਸ ਦੇ ਵਿੱਚ ਆਹ ਵਾਲਾ ਜੀ, ਗ੍ਰੀਨ। ਇੱਕ ਆਊਗਾ ਗ੍ਰੀਨ ਸ਼ੇਡ, ਆ ਵੀ ਕਲਰ ਬੜਾ ਸੋਹਣਾ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਡਿਜ਼ਾਈਨ ਮੈਂ ਤੁਹਾਨੂੰ ਦਿਖਾਊਂਗਾ। 750 ਰੁਪਏ, ਬਿਊਟੀਫੁਲ ਗਰਮ ਸੂਟ ਆਏ ਆ। ਲੋ ਜੀ, ਸ਼ਾਲ ਨਾਲ। ਸੋ ਵੂਲਨ ਕਲੈਕਸ਼ਨ। ਲੋ ਜੀ, ਇੱਕ ਆ ਗਿਆ ਗ੍ਰੀਨ ਸ਼ੇਡ। ਕਲਰ ਤੁਸੀਂ ਦੇਖ ਲਓ, ਕਲਰ ਕੋਈ ਵੀ ਲੈ ਲਿਓ, 750 ਰੁਪਏ। ਫੋਟੋ ਕਿਸੇ ਦੀ ਨਾ ਮੰਗਿਓ, ਫੋਟੋ ਕਲਿੱਕ ਨਹੀਂ ਹੋਣੀ। ਸੋ ਮੇਰੀ ਇੱਕ ਰਿਕੁਐਸਟ ਹੈ, ਕਿਉਂਕਿ ਆਪਾਂ ਚਾਰ ਚਾਰ ਪੀਸ ਜਿਹੜੇ ਵੀ ਹੈਗੇ ਆ ਇਹਦੇ ਵਿੱਚ, ਤਿੰਨ ਰੰਗ ਆ ਚਾਹੇ ਚਾਰ ਰੰਗ ਆ, ਉਹ ਆਪਾਂ ਪ੍ਰੋਪਰ ਤੁਹਾਨੂੰ ਓਪਨ ਕਰਕੇ ਦਿਖਾ ਰਹੇ ਆ। ਸੋ ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਪੇਸਟਲ ਕਲਰ ਚਾਰਟ, ਜਿਹਨੂੰ ਕਹਿ ਦਿੰਦੇ ਆਪਾਂ ਆਈਸਕ੍ਰੀਮ ਕਲਰ ਚਾਰਟ, ਬੜਾ ਪਿਆਰਾ ਕਲਰ ਚਾਰਟ ਹੈ। ਸੋ ਲੋ ਜੀ, ਇਹ ਕਲਰ ਜਿਹੜਾ ਮਰਜ਼ੀ ਪਾ ਸਕਦਾ, ਆਂਟੀਆਂ ਵੀ ਪਾ ਸਕਦੀਆਂ ਨੇ। ਵੈਸੇ ਵਿੰਟਰ ਦੇ ਵਿੱਚ ਤਾਂ ਜਿਹੜਾ ਮਰਜ਼ੀ ਕਲਰ ਪਾ ਲਓ, ਕਿਉਂਕਿ ਉਹ ਅੱਛਾ ਲੱਗਦਾ। ਲੋ ਜੀ, ਆਹ ਚੈੱਕ ਕਰੋ ਜੀ, ਆ ਆ ਰਿਹਾ ਜੀ ਇਸ ਦਾ ਸ਼ੋਲ। ਇਸ 'ਚ ਤੁਹਾਨੂੰ ਚਾਰ ਰੰਗ ਮਿਲਣਗੇ। ਇੱਕ ਆ ਗਿਆ ਆਹ ਵਾਲਾ ਗਾਜਰੀ ਸ਼ੇਡ, ਇੱਕ ਰੰਗ ਮਿਲੂਗਾ ਤੁਹਾਨੂੰ ਗ੍ਰੀਨ ਕਲਰ। ਕਲਰ ਤੁਹਾਨੂੰ ਸਾਰੇ ਦਿਖਾਵਾਂਗਾ ਮੈਂ, ਕਲਰ ਬੜੇ ਪਿਆਰੇ ਨੇ, ਅਲਟੀਮੇਟ ਸ਼ੇਡ ਨੇ। ਡਿਜ਼ਾਈਨ ਬਹੁਤ ਸੋਹਣਾ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਘੇਰੇ ਤੇ ਪ੍ਰਿੰਟਿੰਗ ਹੈ, ਨੈਕ ਤੇ ਵੀ ਪ੍ਰਿੰਟਿੰਗ ਦਿੱਤੀ ਹੈ। ਰੋਮੀ, ਨੈਕ ਦਿਖਾ ਦੇ ਥੋੜਾ ਜਿਹਾ ਕਲੋਜ਼ ਅਪ ਤੋਂ। ਲੋ ਜੀ, ਆਹ ਚੈੱਕ ਕਰੋ ਇਸ ਦਾ ਸ਼ੋਲ। ਆਹ ਆ ਰਿਹਾ ਸ਼ੋਲ ਦਾ ਸਾਈਜ਼ ਪ੍ਰੋਪਰ ਆਊਗਾ ਜੀ, ਐਨ ਵਧੀਆ ਸ਼ੋਲ ਬਣਿਆ ਹੋਇਆ। 750 ਰੁਪਏ ਪ੍ਰਾਈਸ ਰਹੇਗਾ ਜੀ, ਸਕਰੀਨਸ਼ਾਟ ਲੈ ਲਿਓ। ਲੋ ਜੀ, ਇੱਕ ਆਏਗਾ ਆਹ ਵਾਲਾ ਸ਼ੇਡ, ਸਕਿਨ ਜਿਹਾ ਕਲਰ, ਕਲਰ ਬੜਾ ਸੋਹਣਾ। ਇੱਕ ਆ ਰਿਹਾ ਜੀ ਆਹ ਵਾਲਾ ਸਕਿਨ ਕਲਰ, ਕਲਰ ਬੜਾ ਪਿਆਰਾ ਹੈ। 750 ਰੁਪਏ, ਪ੍ਰੀਮੀਅਮ ਕੁਆਲਿਟੀ, 750 ਰੁਪਏ ਰੇਂਜ। ਵੂਲਨ ਦੇ ਸੂਟ ਸਭ ਤੋਂ ਸੋਹਣੇ ਲੈ ਕੇ ਆਇਆ, ਸਭ ਤੋਂ ਸੋਹਣੇ ਡਿਜ਼ਾਈਨ। ਲੋ ਜੀ, ਆ ਵੀ ਕਲਰ ਸੋਹਣਾ ਹੈ। ਸੋ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ, ਮੇਰੀ ਇੱਕ ਰਿਕੁਐਸਟ ਹੈ। ਸੋ ਬੈਲ ਆਈਕਨ ਪ੍ਰੈਸ ਕਰ ਦਿਓ, ਸੂਟ ਸੋਹਣੇ ਲੱਗੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜਰੂਰ ਕਰਿਓ। ਆਹ ਚੈੱਕ ਕਰੋ ਜੀ, ਇੱਕ ਆ ਰਿਹਾ ਜੀ ਕਰੀਮ ਰੰਗ, ਆ ਵੀ ਰੰਗ ਬੜਾ ਪਿਆਰਾ ਹੈ। ਆ ਗਿਆ ਕਰੀਮ ਕਲਰ। ਜਲਦੀ ਜਲਦੀ ਆਰਡਰ ਕਰ ਲਿਓ। ਸਾਡੇ 2 ਨੰਬਰ ਆਰਡਰ ਵਾਲੇ 78370 15332, 85283, 00084, ਦੋਨੋਂ ਨੰਬਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾਏ ਹੋਏ ਆ। ਸੋ ਆਰਡਰ ਫਟਾਫਟ ਕਰ ਲਿਓ। 750 ਰੁਪਏ, ਸ਼ਿਪਿੰਗ ਵਰਲਡ ਵਾਈਡ ਹੈ। ਆ ਲਓ, ਚੈੱਕ ਕਰੋ ਜੀ, ਕਲਰ ਦੇਖੋ ਕਿੰਨਾ ਪਿਆਰਾ, ਸੀ ਗ੍ਰੀਨ ਕਲਰ। ਮੈਂ ਇਸ ਕਰਕੇ ਕਲਰ ਓਪਨ ਕਰ ਰਿਹਾ, ਤੁਸੀਂ ਬਾਅਦ ਚ ਫੋਟੋ ਮੰਗਣੀ ਹੈ, ਭਾਜੀ ਕਲਰ ਕਿੱਦਾਂ ਦਾ। ਆ ਲਓ, ਇੱਕ ਆਏਗਾ ਜੀ ਸੀ ਗ੍ਰੀਨ ਸ਼ੇਡ, ਇੱਕ ਆਏਗਾ ਲੈਮਨ ਕਲਰ ਜੀ। ਕਲਰ ਦੇਖੋ ਕਿੰਨਾ ਪਿਆਰਾ ਹੈ। ਦਾੜੀ ਦੀ ਹੋਗੀ। ਇੱਕ ਆਏਗਾ ਜੀ ਲੈਮਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਸਾਰੇ ਰੰਗ ਟੌਪ ਕਲਾਸ ਦੇ ਆ। 750 ਰੁਪਏ ਪ੍ਰਾਈਸ ਰਹੇਗਾ, 750 ਰੁਪਏ। ਸੋ ਬਿਊਟੀਫੁਲ ਆਰਟੀਕਲ, 750 ਰੁਪਏ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ। ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ। ਡਿਜ਼ਾਈਨਿੰਗ ਬੜੀ ਪਿਆਰੀ ਆ। ਫਰੰਟ ਬੈਕ ਦੀ ਡਿਜ਼ਾਈਨਿੰਗ ਪ੍ਰੋਪਰ ਸੇਮ ਹੋਏਗੀ ਸਭ ਦੀ। ਜਿੱਦਾਂ ਫਰੰਟ ਤੇ ਡਿਜ਼ਾਈਨ ਹੋਊਗਾ, ਉਦਾਂ ਵੀ ਬੈਕ ਤੇ ਵੀ ਹੋਊਗਾ। ਐਦਾਂ ਨਹੀਂ ਹੈਗਾ ਕਿ ਇਕੱਲਾ ਫਰੰਟ ਫਰੰਟ ਤੇ ਆਊਗਾ। ਬਾਜੂ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਘੇਰੇ ਦੀ ਡਿਜ਼ਾਈਨਿੰਗ ਆ ਗਈ। ਸੋ ਆਹ ਇਸ ਦੀ ਸਲਵਾਰ ਆ ਗਈ ਔਰ ਆਹ ਆਏਗਾ ਇਸ ਦਾ ਸ਼ੋਲ। ਆਹ ਦੇਖੋ, ਆਹ ਆਏਗਾ ਸ਼ੋਲ। ਇਹਦੇ ਵਿੱਚ ਚਾਰ ਰੰਗ ਮਿਲਣਗੇ। ਵਾਈਨ ਸ਼ੇਡ ਮੈਂ ਓਪਨ ਕਰਿਆ। ਲੋ ਜੀ, ਚਾਰੇ ਰੰਗ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਕ ਰੰਗ ਆਊਗਾ ਇਸ ਵਿੱਚ ਏਅਰ ਫੋਰਸ ਕਲਰ ਜੀ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਊਗਾ ਏਅਰ ਫੋਰਸ ਕਲਰ, ਕਲਰ ਬੜਾ ਪਿਆਰਾ ਜੀ, ਬਿਊਟੀਫੁਲ ਕਲਰ ਹੈ। ਆ ਗਿਆ ਮੋਰ ਪੰਖੀਆ ਕਲਰ। ਆ ਆਏਗਾ ਜੀ ਕਾਪਰ ਜਿਹਾ ਕਲਰ। ਆ ਆਏਗਾ ਜੀ ਬਰਾਊਨ ਕਾਪਰ ਜਿਹਾ ਸ਼ੇਡ ਹੈ, ਕਲਰ ਬੜਾ ਸੋਹਣਾ। ਆ ਦੇਖੋ, ਆ ਆਏਗਾ ਬਰਾਊਨ ਕਾਪਰ ਜਿਹਾ ਕਲਰ।
750 ਰੁਪਏ ਫਲੈਟ ਰੇਟ ਜੀ, 750 ਰੁਪਏ। ਇੱਕ ਆਏਗਾ ਜੀ ਇਸ ਦਾ ਗ੍ਰੀਨ ਸ਼ੇਡ, ਮੂੰਗੀਆ ਕਲਰ ਕਹਿੰਦੇ ਆ ਜਿਹਨੂੰ ਆਪਾਂ। ਲੋ ਜੀ, ਆ ਆਏਗਾ ਗ੍ਰੀਨ ਕਲਰ। ਸੋ ਕਮੈਂਟ ਜਰੂਰ ਕਰਿਓ ਸੂਟ ਸੋਹਣੇ ਲੱਗੇ ਤਾਂ ਜੀ। ਡਿਜ਼ਾਈਨ ਕਿੱਦਾਂ ਲੱਗੇ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ। ਅਗਲੇ ਵਾਰੀ ਆਪਾਂ ਹੋਰ ਵੀ ਇਸ ਤੋਂ ਵੀ ਜ਼ਿਆਦਾ ਕੁਆਂਟੀਟੀ ਲੈ ਕੇ ਆਵਾਂਗੇ। ਹੁਣ ਕੱਲ ਨੂੰ ਜਾਂ ਪਰਸੋਂ ਨੂੰ ਰਾਮਟੈਕਸ ਦੀ ਵੀ ਵੀਡੀਓ ਆਏਗੀ, ਉਹਦੀ ਵੀ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਏਗੀ। ਸੋ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਸੋ ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਪੇਸਟਲ ਚਾਰਟ ਦੇ ਵਿੱਚ ਇੱਕ ਆਹ ਵਾਲਾ ਡਿਜ਼ਾਈਨ ਵੀ ਬੜਾ ਪਿਆਰਾ। ਪਹਿਲਾਂ ਆਪਾਂ ਡਾਰਕ ਚਾਰਟ ਵਾਲੇ ਦਿਖਾ ਦਿੰਦੇ ਹਾਂ। ਇੱਕ ਆਹ ਡਿਜ਼ਾਈਨ ਚੈੱਕ ਕਰੋ ਜੀ, ਪੱਤੀ ਵਾਲਾ ਡਿਜ਼ਾਈਨ ਆ ਜੀ, ਬੜੀ ਸੋਹਣੀ ਪ੍ਰਿੰਟਿੰਗ ਹੈ ਇਹਦੀ। ਆ ਦੇਖੋ, ਨੈਕ ਤੇ ਵੀ ਹੈਗੀ ਹੈ ਪ੍ਰਿੰਟਿੰਗ। ਨੈਕ ਤੇ ਪ੍ਰਿੰਟਿੰਗ ਆਏਗੀ, ਘੇਰੇ ਤੇ ਪ੍ਰਿੰਟ ਆਏਗਾ, ਬਾਹਾਂ ਤੇ ਪ੍ਰਿੰਟ ਆਊਗਾ, ਬੈਕ ਤੇ ਪ੍ਰਿੰਟ ਆਊਗਾ। ਬੈਕ ਤੇ ਵੀ ਘੇਰੇ ਤੇ ਪ੍ਰਿੰਟ ਕਰਿਆ ਹੋਇਆ। ਸੋ ਨਾਲ ਸਲਵਾਰ ਹੈ ਮੈਚਿੰਗ। ਰੰਗ ਤੁਹਾਨੂੰ ਇਹਦੇ 'ਚ ਵੀ ਚਾਰ ਮਿਲਣਗੇ। ਇੱਕ ਆਊਗਾ ਜੀ ਇਸ ਦੇ ਵਿੱਚ ਏਅਰ ਫੋਰਸ, ਇੱਕ ਆਊਗਾ ਵਾਈਨ, ਇੱਕ ਆਏਗਾ ਕਾਪਰ। ਚਾਰੇ ਰੰਗ ਤੁਹਾਨੂੰ ਦਿਖਾਊਂਗਾ। ਆਹ ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ ਇੰਨੀ ਪਿਆਰੀ ਆ। ਦੇਖੋ, ਦੁਪੱਟਾ ਦਿਖਾ ਰਹਾ, ਸੌਰੀ, ਸ਼ਾਲ ਦਿਖਾ। ਸ਼ਾਲ ਜਿਹੜਾ ਇਹਦਾ ਸ਼ਾਲ ਆ, ਉਹ ਵੀ ਬਿਲਕੁਲ ਲਾਈਟ ਵੇਟ ਹੈ, ਦੁਪੱਟੇ ਵਰਗਾ ਸ਼ਾਲ ਹੈ, ਮਤਲਬ ਕਿ ਕੈਰੀ ਕਰਨਾ ਬਹੁਤ ਈਜ਼ੀ ਹੈ। ਸੋ ਸ਼ੇਡ ਚੈੱਕ ਕਰ ਲਓ ਜੀ। ਇੱਕ ਆ ਰਿਹਾ ਮੋਰ ਪੰਖੀ ਰੰਗ। ਕਲਰ ਦੇਖੋ ਕਿੰਨਾ ਪਿਆਰਾ। 750 ਰੁਪਏ ਰੇਟ ਰਹੂਗਾ, ਜਲਦੀ ਜਲਦੀ ਆਰਡਰ ਕਰ ਲਿਓ। ਇੱਕ ਆਊਗਾ ਜੀ ਆਹ ਵਾਲਾ ਏਅਰ ਫੋਰਸ ਕਲਰ ਜੀ। ਕਲਰ ਬੜੇ ਸੋਹਣੇ ਨੇ। ਲੋ ਜੀ, ਇੱਕ ਆਊਗਾ ਜੀ ਇਹਦੇ ਵਿੱਚ ਆਹ ਵਾਲਾ। ਆਹ ਆਏਗਾ ਮਹਿਰੂਨ ਜਿਹਾ ਕਲਰ, ਚੈਰੀ ਮਹਿਰੂਨ ਜਿਹਾ ਕਲਰ। ਇੱਕ ਆਊਗਾ ਜੀ ਇਹਦੇ ਕਾਪਰ ਸ਼ੇਡ। ਆਹ ਦੇਖੋ, ਇਹਦਾ ਸ਼ੋਲ ਕਿੰਨਾ ਪਿਆਰਾ। ਸ਼ੋਲ ਵੀ ਐਨ ਪ੍ਰੋਪਰ ਸਾਈਜ਼ ਚ ਹੋਊਗਾ ਜੀ। ਆ ਲਓ, ਇੱਕ ਆਊਗਾ ਜੀ ਆਹ ਵਾਲਾ ਸ਼ੇਡ। ਇਹ ਕਲਰ ਡਿਜ਼ਾਈਨ ਅਲੱਗ ਹੈ। ਇਹਦੇ ਤਿੰਨ ਰੰਗ ਆਣਗੇ ਜੀ, ਤਿੰਨ ਰੰਗ ਆਣਗੇ ਇਸਦੇ। ਸੋ ਸਕਰੀਨਸ਼ਾਟ ਲੈ ਲਿਓ। ਇੱਕ ਆਏਗਾ ਮਹਿਰੂਨ ਕਲਰ, ਇੱਕ ਆਏਗਾ ਮੋਰਪੰਖੀ ਕਲਰ, ਇੱਕ ਆਏਗਾ ਇਸ ਦਾ ਆਹ ਵਾਲਾ ਸ਼ੇਡ। ਮੰਮੀ, ਥੋੜਾ ਕੈਮਰਾ ਹਿਲਾਇਆ ਕਰ।
ਟੱਕਰਿਆ ਚ ਨਾ ਕੋਈ।
ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਆਹ ਵਾਲਾ। ਇੱਕ ਡਿਜ਼ਾਈਨ ਆਊਗਾ ਆਹ ਵਾਲਾ। ਇਹਦੇ 'ਚ ਵੀ ਚਾਰ ਰੰਗ ਮਿਲਣਗੇ ਤੁਹਾਨੂੰ। ਸੋ ਗਲੇ ਦੀ, ਨੈਕ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਘੇਰੇ ਡਿਜ਼ਾਈਨਿੰਗ ਹੈ। ਨੈਕ ਦਿਖਾ ਦੇ ਰੋਮੀ ਪਹਿਲਾਂ। ਨੈਕ ਦੇ ਡਿਜ਼ਾਈਨ ਆ ਗਿਆ, ਥੋੜਾ ਦੂਰੋਂ ਦਿਖਾਈ। ਘੇਰੇ ਡਿਜ਼ਾਈਨ ਆ ਗਿਆ। ਆ ਇਸ ਦੀ ਸਲਵਾਰ ਆ ਗਈ ਔਰ ਆ ਇਸ ਦਾ ਸ਼ੋਲ ਆ ਗਿਆ ਜੀ। ਸ਼ੋਲ ਦੇਖੋ ਕਿੰਨਾ ਪਿਆਰਾ ਇਹਦਾ, ਡਬਲ ਸ਼ੇਡਡ ਦੇ ਵਿੱਚ ਸ਼ੋਲ ਬਣਿਆ ਹੋਇਆ ਹੈ। ਲੈ ਤੇ ਰੰਗ ਘੇਰੇ ਦੇ ਬੋਬੀ, ਰੰਗ ਦੇਖੋ, ਇਸ ਦੇ ਰੰਗ ਬੜੇ ਸੋਹਣੇ ਨੇ ਜੀ। ਇੱਕ ਰੰਗ ਆਊਗਾ ਆਹ ਵਾਲਾ ਏਅਰ ਫੋਰਸ ਕਲਰ ਜੀ।
ਆ ਲਓ ਜੀ, ਆ ਆ ਰਿਹਾ ਇਸ ਦਾ ਸ਼ੋਲ। ਸ਼ੋਲ ਬੜਾ ਸੋਹਣਾ ਇਸ ਦਾ। ਇੱਕ ਆਏਗਾ ਗ੍ਰੀਨ ਸ਼ੇਡ, ਕਲਰ ਬੜਾ ਪਿਆਰਾ ਜੀ ਗ੍ਰੀਨ ਕਲਰ। ਤੁਸੀਂ ਕੋਈ ਵੀ ਲੈ ਲਓ, ਸਾਰੇ ਰੰਗ ਪਿਆਰੇ ਆ। 750 ਰੁਪਏ ਰੇਟ ਰਹੂਗਾ ਜੀ। ਸਕਰੀਨਸ਼ਾਟ ਲੈ ਲਿਓ ਫਟਾਫਟ, 750 ਰੁਪਏ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਸੋ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ। ਸੋ ਐਦਾਂ ਹੀ ਪਿਆਰ ਦੇ ਕੇ ਰੱਖਿਓ। ਲੋ ਜੀ, ਕਲਰ ਸਾਰੇ ਸੋਹਣੇ ਆ। ਇੱਕ ਰੰਗ ਵਾਈਨ ਰਹਿ ਗਿਆ ਤਾਂ ਵਾਈਨ ਵੀ ਦੇਖ ਲਓ। ਆ ਲਓ, ਡਿਜ਼ਾਈਨ ਆਪਾਂ ਤੁਹਾਨੂੰ ਸਾਰੇ ਪ੍ਰੋਪਰ ਦਿਖਾ ਰਹੇ ਹਾਂ ਓਪਨ ਕਰਕੇ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਜੇ, ਕਿ ਤੁਹਾਨੂੰ ਕੋਈ ਆਰਡਰ ਕਰਨ ਦੇ ਵਿੱਚ ਬਿਲਕੁਲ ਤੁਹਾਡੀ ਆਸਾਨੀ ਰਵੇ। ਆ ਲਓ, ਕੋਈ ਦਿੱਕਤ ਨਾ ਆਵੇ ਆਰਡਰ ਕਰਨ 'ਚ। 750 ਰੁਪਏ ਜੀ, 750 ਰੁਪਏ। ਇਹ ਵੀ ਬ੍ਰਾਂਡ ਦੀ ਆਈਟਮ ਹੈ, ਨਾਨ ਬ੍ਰਾਂਡ ਆਈਟਮ ਨਹੀਂ ਹੈਗੀ। ਪ੍ਰਗਤੀ ਬ੍ਰਾਂਡ ਦਾ ਸਟਾਕ ਹੈ ਇਹ। ਸੋ ਪ੍ਰੀਮੀਅਮ ਫੈਬਰਿਕ ਹੈ। ਲੋ ਜੀ, ਇੱਕ ਕਲਰ ਆਊਗਾ ਆ ਵਾਲਾ, ਇਹ ਉਹਦਾ ਡਿਜ਼ਾਈਨ ਹੈ। ਇਹ ਡਿਜ਼ਾਈਨ ਆ ਗਿਆ ਜੀ ਅਲੱਗ। ਇਹਦੇ ਵੀ ਚਾਰ ਰੰਗ ਮਿਲਣਗੇ ਤੁਹਾਨੂੰ। ਆ ਲਓ, ਇਹਦੇ ਵੀ ਚਾਰ ਰੰਗ ਮਿਲਣਗੇ ਜੀ। ਆ ਆ ਗਈ ਸ਼ਰਟ ਇਹਦੀ ਔਰ ਆ ਆਏਗੀ ਇਹਦੀ ਸਲਵਾਰ ਤੇ ਆ ਆਏਗਾ ਇਹਦਾ ਸ਼ੋਲ। ਚਾਰ ਰੰਗ ਇਸ ਚ ਮਿਲਣਗੇ, ਚਾਰੇ ਰੰਗ ਸੋਹਣੇ ਹੋਣਗੇ। ਆ ਲਓ, ਇੱਕ ਕਲਰ ਆਊਗਾ ਜੀ ਇਸ ਦੇ ਵਿੱਚ ਆ ਵਾਲਾ। ਆ ਵੀ ਕਲਰ ਬੜਾ ਸੋਹਣਾ। ਆ ਲਓ, ਇੱਕ ਆਏਗਾ ਮੋਰ ਪੰਖੀ ਦਾ ਕਲਰ। ਕਲਰ ਬੜਾ ਪਿਆਰਾ ਇਹ। ਆ ਵੀ ਕਲਰ ਸੋਹਣਾ ਜੀ। ਲਓ ਜੀ, ਫੜੀ ਸ਼ੋਲ ਉਹ ਵੀ ਦਿਖਾਓ ਜੀ ਸ਼ੋਲ। ਸ਼ੋਲ ਐਨ ਖੁੱਲੇ ਡੁੱਲੇ। ਇੱਕ ਰੰਗ ਆਊਗਾ ਜੀ ਆ ਵਾਲਾ, ਗ੍ਰੀਨ ਸ਼ੇਡ। ਸੂਟ ਭਾਵੇਂ 10 ਮੰਗਾ ਲਓ, ਟੌਪ ਕਲਾਸ ਸੂਟ ਨੇ ਇਹ। ਜਿਵੇਂ ਮਰਜ਼ੀ ਰੂਟੀਨ ਚ ਪਾਓ, ਸਭ ਤੋਂ ਸੋਹਣੀ ਕਲੈਕਸ਼ਨ, ਸਭ ਤੋਂ ਸੋਹਣੇ ਡਿਜ਼ਾਈਨ। ਇੱਕ ਆਊਗਾ ਵਾਈਨ ਸ਼ੇਡ ਜੀ। 750 ਰੁਪਏ ਰੇਟ ਰਹੂਗਾ ਜੀ, 750 ਰੁਪਏ। ਲੋ ਜੀ, ਆ ਆਏਗਾ ਇਸ ਦਾ ਸ਼ੋਲ ਜੀ। ਕਲਰ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਨੇ। ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ ਆਹ ਵਾਲਾ। ਇਹਦੇ ਵੀ 4 ਤੋਂ 5 ਰੰਗ ਮਿਲਣਗੇ ਤੇ ਕੋਈ ਵੀ ਰੰਗ ਬਾਏ ਕਰ ਲਿਓ। ਸੋ ਡਿਜ਼ਾਈਨ ਚੈੱਕ ਕਰੋ। ਲੈਂਥ ਹੈ ਜੀ, ਪ੍ਰੋਪਰ ਲੈਂਥ ਆਊਗੀ ਜੀ, ਜਿੰਨੀ ਮਰਜ਼ੀ ਲੈਂਥ ਰੱਖ ਲਿਓ। ਚਾਹੇ ਇਹਦੀ 47 ਰੱਖੋ, 45 ਰੱਖੋ, 46 ਰੱਖੋ, ਲੈਂਥ ਐਨ ਪ੍ਰੋਪਰ ਬਣੇਗੀ। ਆ ਲਓ, ਆ ਆ ਰਿਹਾ ਸ਼ੋਲ ਇਸ ਦਾ। ਸ਼ੋਲ ਦੇਖੋ ਕਿੰਨਾ ਪਿਆਰਾ ਹੈ। ਸ਼ੋਲ ਦੀ ਪ੍ਰਿੰਟਿੰਗ ਦਿਖਾਓ ਕਿੰਨੀ ਪਿਆਰੀ ਹੈ। ਸੋ ਇਹਦੇ ਵੀ ਚਾਰ ਰੰਗ ਮਿਲਣਗੇ। ਮੰਮੀ, ਕਿੰਨੇ ਦੀ ਹੋਊਗੀ?
24 ਦੀ।
ਹੈਂ?
24 ਦੀ।
ਲੋ ਜੀ, ਇੱਕ ਰੰਗ ਆਊਗਾ ਜੀ ਸੀ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ। ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਇੱਕ ਆਊਗਾ ਜੀ ਆਹ ਵਾਲਾ ਸ਼ੇਡ, ਗਾਜਰੀ ਦਾ ਕਲਰ।
ਇੱਕ ਆਊਗਾ ਗਾਜਰੀ ਸ਼ੇਡ ਜੀ। ਇੱਕ ਆਊਗਾ ਇਹਦੇ ਪਿਸਤਾ ਕਲਰ ਜੀ, ਸੀ ਗ੍ਰੀਨ ਸ਼ੇਡ। ਆ ਫਿਰ ਉੱਪਰ ਆ ਗਿਆ। ਕਿੰਨੇ ਕਲਰ ਆਏ ਨੇ ਇਹਦੇ? ਚੱਕ ਲਿਆ। ਇੱਕ ਆਏਗਾ ਜੀ ਆਹ ਵਾਲਾ ਸੀ ਗ੍ਰੀਨ ਪਿਸਤਾ ਜਿਹਾ ਕਲਰ, ਕਲਰ ਬੜਾ ਸੋਹਣਾ। ਇੱਕ ਆਊਗਾ ਕਰੀਮ ਰੰਗ ਜੀ, ਉਹ ਟਾਈਮ ਰਵਾ ਇੱਧਰ ਉਹ ਵੀ। ਇੱਕ ਆਊਗਾ ਜੀ ਕਰੀਮ ਰੰਗ, ਉਹ ਕੀ ਗਈ ਹੈ ਫੋਟੋ। ਇੱਕ ਆ ਰਿਹਾ ਜੀ ਕਰੀਮ ਸ਼ੇਡ, ਕਲਰ ਬੜਾ ਸੋਹਣਾ ਆਹ। ਇੱਕ ਆਏਗਾ ਜੀ ਆਹ ਵਾਲਾ ਡਿਜ਼ਾਈਨ। ਰੰਗ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। ਉਹ ਚੁੱਪ ਕਰ ਜਾ ਯਾਰ ਰਕੇਸ਼ ਯਾਰ। ਪਹਿਲਾਂ ਵੀ ਤੈਨੇ ਇੱਕ ਵਾਰੀ ਐਂ ਕਰਿਆ ਸੀਗਾ, ਸਾਰੀ ਵੀਡੀਓ ਦਾ ਸੱਤਿਆਨਾਸ਼ ਕਰਤਾ ਜਾਣਾ। ਰੰਗ ਦੇਖ ਲਓ ਜੀ, ਕੋਈ ਵੀ ਰੰਗ ਬਾਏ ਕਰ ਦਿਓ ਇਹਦੇ ਚ। ਇੱਕ ਆਏਗਾ ਆਹ ਵਾਲਾ ਸ਼ੇਡ, ਸਾਰਾ ਮੂੰਹ ਪਲੂਣ ਖਰਾਬ ਕਰਤਾ ਇਹਨੇ ਯਾਰ। ਮੈਨੂੰ VN ਚ ਸੈਟਿੰਗ ਕਰਨੀ ਪੈਣੀ, ਪਹਿਲਾਂ ਦੇਖਣੀ ਪੈਣੀ ਹੈ, ਇੰਨਾ ਪਤਾ ਨਹੀਂ ਲੱਗਣਾ।
ये अपने हेडफोन ला के सुन रहे हैं, वो उन्होंने सुनेगा।
VN ਚ ਕੱਟਦਾ ਮੈਂ ਫਿਰ, ਹੋਰ ਕੀ ਹੈ। ਆ ਲਓ, ਇੱਕ ਆਏਗਾ ਆਹ ਵਾਲਾ ਮਹਿਰੂਨ ਸ਼ੇਡ ਜੀ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਥੋੜਾ ਧਿਆਨ ਰੱਖਿਆ ਕਰ ਰਕੇਸ਼, ਜਦੋਂ ਵੀ ਆਨਾ ਵੀਡੀਓ ਬਣਾਉਣੀ ਤਾਂ ਧਿਆਨ ਰੱਖਿਆ ਕਰ ਇਸ ਚੀਜ਼ ਦਾ। ਇੱਕ ਆਏਗਾ ਜੀ ਆਹ ਵਾਲਾ ਮਸਟਰਡ ਕਲਰ, ਔਰੇਂਜ ਮਸਟਰਡ ਜਿਹਾ ਸ਼ੇਡ ਹੈ। ਰੋਕ ਰੋਕ ਕੀ ਆ ਲਓ ਜੀ, ਆਹ ਆਏਗਾ ਜੀ ਔਰੇਂਜ ਸਵੀਟ ਜਿਹਾ ਕਲਰ ਜੀ, ਬੜਾ ਸੋਹਣਾ ਸ਼ੇਡ ਆ, ਮਸਟਰਡ ਟਾਈਪ ਜਿਹਾ। ਇੱਕ ਆਏਗਾ ਜੀ ਆਹ ਵਾਲਾ ਡਿਜ਼ਾਈਨ, ਲਾਸਟ ਵਾਲਾ ਡਿਜ਼ਾਈਨ ਆਊਗਾ ਆਹ ਵਾਲਾ। ਇਹਦੇ 'ਚ ਵੀ ਰੰਗ ਬੜੇ ਸੋਹਣੇ ਨੇ, ਮੋਰ ਪੰਖੀ ਬਲੂ, ਮੋਰ ਪੰਖੀ ਕਲਰ ਹੈ ਜੀ ਇਹ। ਸੋ ਆਹ ਇਹਦੀ ਸਲਵਾਰ ਹੈ, ਆਹ ਇਹਦਾ ਸ਼ੋਲ ਹੈ ਜੀ। ਇੱਕ ਆਏਗਾ ਜੀ ਬਲੂ ਸ਼ੇਡ, ਨੇਵੀ ਬਲੂ। ਰੰਗ ਤੁਸੀਂ ਕੋਈ ਵੀ ਬਾਏ ਕਰ ਲਿਓ, ਸਾਰੇ ਸੋਹਣੇ ਆ, ਸ਼ੋਲ ਬਹੁਤ ਸੋਹਣੇ ਆ। ਇੱਕ ਰੰਗ ਬਲੈਕ ਮਿਲੂਗਾ ਇਹਦੇ ਵਿੱਚ, ਇੱਕ ਮਿਲੂਗਾ ਆਹ ਵਾਲਾ ਕਾਫੀ ਜਿਹਾ ਰੰਗ, ਵਾਈਨ ਜਿਹਾ ਸ਼ੇਡ, ਕਾਫੀ ਕਲਰ। ਕਲਰ ਤੁਸੀਂ ਕੋਈ ਵੀ ਲੈ ਲਓ, 750 ਰੁਪਏ ਰੇਟ ਹੈ। ਸੋ ਜਲਦੀ ਜਲਦੀ ਆਰਡਰ ਕਰ ਲਓ।